ਸਾਡੇ ਘਰੇ ਭਾਵੇਂ ਪੁੱਤਰ ਹੈ ਜਾਂ ਧੀ ਹੈ, ਉਹਨਾਂ ਨੂੰ ਜਦੋਂ ਵੀ ਬੱਚਿਆਂ ਨੂੰ ਕੁਛ ਬੋਲੀਏ, ਰਾਤ ਨੂੰ ਸੌਣ ਲੱਗਿਆਂ, ਦਿਨ ਵਿੱਚ ਗੱਲਾਂ ਕਰਦਿਆਂ, ਜਦੋਂ ਬੱਚੇ ਨੂੰ ਸਮਝ ਪੈਣ ਲੱਗ ਪਵੇ, ਆਪਾਂ ਛੋਟੇ-ਛੋਟੇ ਬੱਚਿਆਂ ਨੂੰ ਸਿਖਾਉਨੇ ਹਨ, ਤਾਂ ਉਸ ਸਿਖਾਉਣ ਦੇ ਵਿੱਚ ਗੁਰੂ ਦੀ ਸਿੱਖਿਆ ਹੋਵੇ। ਸਾਡੇ ਬੱਚਿਆਂ ਨੂੰ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੇ ਨਾਮ ਇਹ ਦ੍ਰਿੜ ਕਰਵਾਏ ਜਾਣ, ਇਹ ਚੇਤੇ ਕਰਵਾਏ ਜਾਣ ਔਰ ਗੁਰੂ ਦੀ ਬਾਣੀ, ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ, ਵਾਹਿਗੁਰੂ, ਜਦੋਂ ਕੰਨਾਂ ਦੇ ਰਾਹੀਂ, ਪਹਿਲਾਂ ਬੱਚੇ ਬੋਲਦੇ ਨਹੀਂ ਹੁੰਦੇ ਪਰ ਸੁਣਦੇ, ਕੰਨਾਂ ਦੇ ਰਾਹੀਂ ਅੰਦਰ ਗੁਰਬਾਣੀ ਤੇ ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੇ ਨਾਮ ਜਾਣਗੇ, ਤਾਂ ਜਦੋਂ ਅੰਦਰ ਸਾਹਿਬਜ਼ਾਦਿਆਂ ਦੇ ਨਾਮ ਕੰਨਾਂ ਦੇ ਰਾਹੀਂ ਗੁਰਬਾਣੀ ਜਾਵੇਗੀ, ਤਾਂ ਸਾਡੇ ਬੱਚੇ ਜ਼ਿੰਦਗੀ ਦੇ ਵਿੱਚ ਇੱਕ ਤੇ ਮੁਸ਼ਕਲਾਂ ਤੋਂ ਘਬਰਾਉਣਗੇ ਨਹੀਂ, ਦੂਜਾ ਹਾਲਾਤ ਜਿਵੇਂ ਦੇ ਮਰਜ਼ੀ ਆ ਜਾਣ, ਉਹ ਸਿੱਖੀ ਤੋਂ ਦੂਰ ਨਹੀਂ ਹੋਣਗੇ।